Waheguru ji ਕਾ ਖਾਲਸਾ,
waheguru ਜੀ ਕੀ ਫਤਿਹ।
ਅੱਜ ਆਪਾਂ guru nanak ਸਾਹਿਬ ਜੀ ਦੇ ਰਾਗ ਸਾਰਗ ਵਿੱਚ ਦਰਜ ਸ਼ਬਦ 'ਅਪੁਨੇ ਠਾਕੁਰ ਕੀ ਹਉ ਚੇਰੀ' ਤੇ ਗੱਲ ਕਰ ਰਹੇ ਹਾਂ।
ਜੀ, ਇਹ ਸ਼ਬਦ ਦੱਸਦਾ ਹੈ ਕਿ ਕਿਵੇਂ ਗੁਰੂ ਸਾਹਿਬ ਆਪਣੇ ਆਪ ਨੂੰ ਪ੍ਰਭੂ ਦੀ ਦਾਸੀ ਦੇ ਰੂਪ ਵਿੱਚ ਦੇਖਦੇ ਨੇ। ਤੇ ਅੱਜ ਸਾਡਾ ਮਕਸਦ ਹੈ ਮੁੱਖ ਤੌਰ ਤੇ ਤਿੰਨ ਗੱਲਾਂ ਸਮਝਣਾ: haome ਕਿਵੇਂ ਛੱਡੀਏ, ਸ਼ਬਦ ਵਿਚਾਰ ਦੀ ਕੀ ਅਹਿਮੀਅਤ ਹੈ ਤੇ ਪ੍ਰਭੂ ਨਾਲ ਮਿਲਾਪ ਕਿਵੇਂ ਹੁੰਦਾ ਹੈ।
ਚਲੋ ਫਿਰ ਸ਼ੁਰੂ ਕਰੀਏ। ਸ਼ੁਰੂਆਤ ਹੀ ਬੜੀ ਮਿੱਠੀ ਹੈ, 'ਅਪੁਨੇ ਠਾਕੁਰ ਕੀ ਹਉ ਚੇਰੀ'। ਠਾਕੁਰ ਯਾਨੀ ਮਾਲਿਕ, ਪ੍ਰਭੂ, ਤੇ ਚੇਰੀ ਦਾਸੀ, ਸੇਵਿਕਾ। ਪਰ ਜਿਹੜੀ ਅਗਲੀ ਤੁਕ ਹੈ, ਚਰਨ ਗਹੇ ਜਗ ਜੀਵਨ ਪ੍ਰਭ ਕੇ haome ਮਾਰ ਨਿਬੇਰੀ, ਇਹ ਗੱਲ ਨੂੰ ਹੋਰ ਡੂੰਘਾ ਕਰ ਦਿੰਦੀ ਹੈ। ਇਹ ਸਿਰਫ ਦਾਸੀ ਹੋਣ ਦੀ ਭਾਵ ਨਹੀਂ, ਇਹ ਤਾਂ haome ਦੇ ਖਾਤਮੇ ਦੀ ਗੱਲ ਹੈ।
ਹਾਂਜੀ, ਬਿਲਕੁਲ ਸਹੀ ਕਿਹਾ ਹੈ। ਇਹ ਸਿਰਫ ਇੱਕ ਨਿਮਰਤਾ ਵਾਲੀ ਸੋਚ ਨਹੀਂ ਹੈ, ਇਹ ਇੱਕ ਕਿਰਿਆ ਹੈ, ਇੱਕ ਐਕਸ਼ਨ ਹੈ। ਆਪਣੇ ਆਪ ਨੂੰ ਚੇਰੀ ਸਮਝਣਾ ਤੇ ਪ੍ਰਭੂ ਦੇ ਚਰਨ ਫੜਨਾ, ਇਹ ਅਮਲ ਹੀ haome ਨੂੰ ਮਾਰ ਨਿਬੇਰੀ, ਮਤਲਬ ਉਸ ਦਾ ਤਮਾਮ ਕਰ ਦਿੰਦਾ ਹੈ, ਜੜੋਂ ਪੁੱਟ ਦਿੰਦਾ ਹੈ।
ਅੱਛਾ, ਯਾਨੀ ਕਿ ਸਮਰਪਣ ਕਰਨਾ ਖੁਦ ਹੀ haome ਨੂੰ ਖਤਮ ਕਰਨ ਦਾ ਤਰੀਕਾ ਬਣ ਜਾਂਦਾ।
ਹਾਂਜੀ, ਇਹ ਸਮਰਪਣ ਹੀ ਸਾਧਨ ਹੈ।
ਜੀ।
ਇਹ ਬਹੁਤ ਦਿਲਚਸਪ ਹੈ। ਤਾਂ ਫਿਰ ਜੇ haome ਇਸ ਤਰ੍ਹਾਂ ਮਰਦੀ ਹੈ ਤਾਂ ਅੱਗੇ ਕੀ ਹੁੰਦਾ ਹੈ?
ਸ਼ਬਦ 'ਚ ਅੱਗੇ ਜ਼ਿਕਰ ਆਂਦਾ ਹੈ, ਪੂਰਨ ਪਰਮ ਜੋਤ ਪਰਮੇਸਰ ਪ੍ਰੀਤਮ ਪ੍ਰਾਣ ਹਮਾਰੇ, ਮੋਹਨ ਮੋਹ ਲਿਆ ਮਨ ਮੇਰਾ, ਸਮਝੇ ਸ਼ਬਦ ਵਿਚਾਰੇ। ਇਹ ਅਨੁਭਵ ਕਿਵੇਂ ਹਾਸਲ ਹੁੰਦਾ?
ਦੇਖੋ, ਇਹ ਸਮਝ ਆਂਦੀ ਹੈ ਸਮਝਸ ਸ਼ਬਦ ਵਿਚਾਰੇ, ਗੁਰੂ ਦੇ ਸ਼ਬਦ ਦੀ ਡੂੰਘੀ ਵਿਚਾਰ ਰਾਹੀਂ। ਇਹ ਵਿਚਾਰ ਹੀ ਉਹ ਚਾਬੀ ਹੈ, ਇਸੇ ਨਾਲ ਸਮਝ ਆਉਂਦੀ ਹੈ ਕਿ ਪਰਮਾਤਮਾ ਦੀ ਜੋਤ, ਉਹ ਪਰਮ ਜੋਤ ਹਰ ਥਾਂ ਪੂਰਨ ਹੈ ਤੇ ਕਿਵੇਂ ਉਹ ਮੋਹਨ ਪ੍ਰਭੂ ਮਨ ਨੂੰ ਆਪਣੇ ਵੱਲ ਖਿੱਚ ਲੈਂਦਾ ਹੈ। ਤੇ ਇਸ ਦੇ ਉਲਟ ਜਿਹੜਾ ਮਨਮੁਖ ਹੈ, ਮਤਲਬ ਆਪਣੇ ਮਨ ਦੇ ਪਿੱਛੇ ਤੁਰਨ ਵਾਲਾ, ਉਹਦੀ ਬੁੱਧੀ ਹੋਛੀ ਯਾਨੀ ਨੀਵੀਂ ਤੇ ਝੂਠੀ ਰਹਿੰਦੀ ਹੈ।
ਹਾਂਜੀ,
ਮਨਮੁਖ ਹੀਨ ਹੋਛੀ ਮਤ ਝੂਠੀ।
ਤੇ ਨਤੀਜਾ?
ਮਨ ਤਨ ਪੀਰ ਸਰੀਰੇ, ਮਨ ਵੀ ਦੁਖੀ ਤੇ ਸਰੀਰ ਵੀ।
ਮਤਲਬ ਸ਼ਬਦ ਦੀ ਵਿਚਾਰ ਸਿਰਫ ਗਿਆਨ ਨਹੀਂ ਦੇ ਰਹੀ, ਸਗੋਂ ਦੁੱਖਾਂ ਤੋਂ ਕਹਿ ਲੋ ਇੱਕ ਤਰ੍ਹਾਂ ਦੀ ਦਵਾਈ ਵੀ।
ਹਾਂਜੀ ਬਿਲਕੁਲ, ਕਿਉਂਕਿ ਅੱਗੇ ਆਉਂਦਾ ਹੈ ਜਬ ਕੀ ਰਾਮ ਰੰਗੀਲੇ ਰਾਤੀ। ਜਦੋਂ ਸ਼ਬਦ ਰਾਹੀਂ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਂਦੇ ਹਾਂ, ਰਾਮ ਦਾ ਨਾਮ ਜਪਦੇ ਹਾਂ, ਰਾਮ ਜਪਤ ਨਾਮ ਨੂੰ ਮਨ ਵਿੱਚ ਵਸਾ ਲੈਂਦੇ ਹਾਂ, ਤਾਂ ਮਨ 'ਚ ਧੀਰਜ ਆਉਂਦਾ ਹੈ, ਟਿਕਾਓ ਆਉਂਦਾ ਹੈ, ਮਨ ਧੀਰੇ।
ਸਹੀ ਗੱਲ ਹੈ, ਸ਼ਬਦ ਵਿਚਾਰ ਮਨ ਨੂੰ ਸ਼ਾਂਤ ਕਰਦਾ ਹੈ।
ਹਾਂਜੀ, ਇਹ ਮਨ ਨੂੰ ਸਾਫ਼ ਕਰਦਾ ਹੈ, ਹੋਛੀ ਮਤ ਤੋਂ ਉੱਚਾ ਚੁੱਕਦਾ ਹੈ ਤਾਂ ਕਿ ਉਹ ਪਰਮ ਜੋਤ ਨੂੰ ਪਹਿਚਾਣ ਸਕੇ। ਤੇ ਜਦੋਂ ਮਨ ਇੰਜ ਟਿਕ ਜਾਂਦਾ ਹੈ,
ਤਾਂ ਫਿਰ ਅਗਲਾ ਪੜਾਅ ਆਂਦਾ ਹੈ ਅਸਲ ਮਿਲਾਪ ਵਾਲਾ।
ਹਾਂ,
haome ਛੋੜ ਭਈ ਬੈਰਾਗਨ ਤਬ ਸਾਚੀ ਸੁਰਤ ਸਮਾਨੀ। ਇੱਥੇ haome ਛੱਡਣ ਦੇ ਨਾਲ ਬੈਰਾਗਨ ਹੋਣ ਦੀ ਗੱਲ ਹੈ। ਇਹ ਬੈਰਾਗਨ ਕੀ ਹੈ?
ਦੇਖੋ, ਬੈਰਾਗਨ ਹੋਣਾ ਮਤਲਬ ਮਾਇਆ ਦੇ ਮੋਹ ਤੋਂ, ਦੁਨਿਆਵੀ ਖਿੱਚਾਂ ਤੋਂ ਉਪਰਾਮ ਹੋ ਜਾਣਾ, ਮੂੰਹ ਮੋੜ ਲੈਣਾ। ਇਹ haome ਛੱਡਣ ਦਾ ਇੱਕ ਕਹਿ ਲਓ ਕੁਦਰਤੀ ਨਤੀਜਾ ਹੈ। ਜਦੋਂ ਮੈਂ ਮੇਰੀ ਦਾ ਭਾਰ ਖਤਮ ਹੁੰਦਾ ਹੈ ਤਾਂ ਦੁਨੀਆ ਦੀਆਂ ਚੀਜ਼ਾਂ ਦੀ ਖਿੱਚ ਆਪਣੇ ਆਪ ਘਟ ਜਾਂਦੀ ਹੈ।
ਅੱਛਾ।
ਹਾਂਜੀ, ਤੇ ਇਸ ਵੈਰਾਗ ਦੀ ਹਾਲਤ ਵਿੱਚ ਹੀ ਸਾਚੀ ਸੁਰਤ ਯਾਨੀ ਅਸਲ ਸੁਰਤ ਪਰਮਾਤਮਾ ਵਿੱਚ ਸਮਾਨੀ, ਮਤਲਬ ਲੀਨ ਹੋ ਜਾਂਦੀ ਹੈ। ਮਨ ਉਸ ਅਕੁਲ ਨਿਰੰਜਨ ਪ੍ਰਭੂ ਵਿੱਚ ਮਾਨਿਆ ਜਾਂਦਾ ਹੈ।
ਅਕੁਲ ਨਿਰੰਜਨ ਸਿਉ ਮਨ ਮਾਨਿਆ।
ਅਕੁਲ ਨਿਰੰਜਨ ਯਾਨੀ ਉਹ ਪ੍ਰਭੂ ਜਿਸ ਦੀ ਕੋਈ ਖਾਸ ਕੁਲ ਜਾਂ ਵੰਸ਼ ਨਹੀਂ, ਤੇ ਨਿਰੰਜਨ ਮਤਲਬ ਮਾਇਆ ਦੀ ਕਾਲਖ ਤੋਂ ਰਹਿਤ, ਬੇਦਾਗ।
ਬਿਲਕੁਲ।
ਤੇ ਜਦੋਂ ਮਨ ਉੱਥੇ ਪਹੁੰਚ ਗਿਆ, ਉਸ ਬੇਦਾਗ ਪ੍ਰਭੂ ਵਿੱਚ ਟਿਕ ਗਿਆ,
ਤਾਂ ਫਿਰ ਬਿਸਰੀ ਲਾਜ ਲੁਕਾਨੀ, ਦੁਨੀਆ ਦੀ ਸ਼ਰਮ, ਲੋਕ ਲਾਜ, ਇਹ ਸਭ ਭੁੱਲ ਜਾਂਦਾ ਹੈ। ਇਸ ਦੀ ਕੋਈ ਪਰਵਾਹ ਨਹੀਂ ਰਹਿੰਦੀ।
ਹਾਂਜੀ।
ਕਿਉਂਕਿ ਉਹ ਅਵਸਥਾ ਪੂਰਨ ਸਮਰਪਣ ਤੇ ਪ੍ਰੇਮ ਦੀ ਹੈ। ਦੁਨੀਆ ਕੀ ਕਹੇਗੀ ਕਿ ਇਸ ਦਾ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ। ਇਸੇ ਲਈ ਤਾਂ ਅੱਗੇ ਸੁਹਾਗਣੀ ਦਾ ਰੂਪਕ ਵਰਤਿਆ ਗਿਆ ਹੈ।
ਹਾਂ, ਹਰ ਕੈ ਨਾਮ ਰਤੀ ਸੁਹਾਗਨ ਨਾਨਕ ਰਾਮ ਭਤਾਰਾ।
ਜਿਵੇਂ ਇੱਕ ਸੁਹਾਗਨ ਇਸਤਰੀ ਆਪਣੇ ਪਤੀ, ਆਪਣੇ ਭਤਾਰਾ ਦੇ ਪਿਆਰ ਵਿੱਚ ਇੰਨੀ ਮਗਨ ਹੁੰਦੀ ਹੈ ਕਿ ਉਸ ਨੂੰ ਸਮਾਜਿਕ ਰੋਕਾਂ ਟੋਕਾਂ ਦੀ ਪਰਵਾਹ ਨਹੀਂ ਰਹਿੰਦੀ। ਉਹੀ ਹਾਲ ਭਗਤ ਦਾ ਹੁੰਦਾ ਹੈ। ਉਹ ਆਤਮਾ ਰੂਪੀ ਇਸਤਰੀ ਆਪਣੇ ਪ੍ਰਭੂ ਪਤੀ ਦੇ ਨਾਮ ਰੰਗ ਵਿੱਚ ਇੰਨੀ ਰੰਗੀ ਜਾਂਦੀ ਹੈ ਕਿ ਦੁਨਿਆਵੀ ਲਾਜਾਂ ਤੋਂ ਮੁਕਤ ਹੋ ਜਾਂਦੀ ਹੈ।
ਬਹੁਤ ਖੂਬ। ਤੇ ਅੰਤਿਮ ਤੁਕ ਭੂਰ ਭਵਿਖ ਨਾਹੀ ਤੁਮ ਜੈਸੇ, ਇਹ ਤਾਂ ਪ੍ਰਭੂ ਦੀ ਬੇਮਿਸਾਲਤਾ ਨੂੰ ਬਿਆਨ ਕਰਦੀ ਹੈ, ਹੈ ਨਾ, ਕਿ ਉਸ ਵਰਗਾ ਨਾ ਕੋਈ ਹੋਇਆ ਨਾ ਹੋਵੇਗਾ।
ਹਾਂਜੀ, ਇਹ ਉਸ ਦੀ ਅਦੁੱਤੀ ਮਹਿਮਾ ਹੈ।
ਤਾਂ ਫਿਰ ਇਹ ਸਾਰੀ ਵਿਚਾਰ ਦਾ ਨਿਚੋੜ ਕੀ ਕੱਢੀਏ?
ਕੁੱਲ ਮਿਲਾ ਕੇ ਇਹ ਸ਼ਬਦ ਸਾਨੂੰ ਇੱਕ ਪੂਰਾ ਰਸਤਾ ਦਿਖਾਉਂਦਾ ਹੈ। ਪਹਿਲਾ, haome ਨੂੰ ਜਾਣਬੁੱਝ ਕੇ ਯਤਨ ਨਾਲ ਖਤਮ ਕਰਨਾ।
ਫਿਰ ਗੁਰੂ ਦੇ ਸ਼ਬਦ ਦੀ ਵਿਚਾਰ ਰਾਹੀਂ ਮਨ ਨੂੰ ਟਿਕਾਉਣਾ।
ਹਾਂਜੀ, ਫਿਰ ਮਾਇਆ ਦੇ ਮੋਹ ਤੋਂ ਉਪਰਾਮ ਹੋਣਾ, ਯਾਨੀ ਬੈਰਾਗਤੀ ਬਣਨਾ।
ਤੇ ਅਖੀਰ ਵਿੱਚ ਪੂਰੀ ਤਰ੍ਹਾਂ ਪ੍ਰਭੂ ਪ੍ਰੇਮ ਵਿੱਚ ਲੀਨ ਹੋ ਜਾਣਾ, ਲੋਕ ਲਾਜ ਭੁਲਾ ਕੇ।
ਤੇ ਇਸ ਸਫ਼ਰ ਦਾ ਫਲ ਕੀ ਹੈ? ਅਸਲ ਸ਼ਾਂਤੀ, ਅਸਲ ਧੀਰਜ।
ਪਰ ਇੱਥੇ ਇੱਕ ਗੱਲ ਹੋਰ ਸੋਚਣ ਵਾਲੀ ਹੈ, ਜਿਹੜਾ ਸੁਹਾਗਣ ਦਾ ਰੂਪਕ ਵਰਤਿਆ ਹੈ।
ਹਾਂਜੀ ਹਾਂ।
ਜਿਹੜਾ ਪੂਰਨ ਸਮਰਪਣ ਤੇ ਲੋਕ ਲਾਜ ਦੇ ਤਿਆਗ ਦੀ ਗੱਲ ਕਰਦਾ ਹੈ, ਅੱਜ ਦੇ ਜ਼ਮਾਨੇ ਵਿੱਚ ਜਦੋਂ ਅਸੀਂ ਸੰਸਾਰ ਵਿੱਚ ਰਹਿ ਰਹੇ ਹਾਂ, ਇਸ ਦੇ ਸਾਡੇ ਲਈ ਕੀ ਅਰਥ ਹਨ? ਕਿਵੇਂ ਕੋਈ ਇਸ ਪੂਰਨ ਲਗਨ ਨੂੰ, ਇਸ ਬੇਪਰਵਾਹੀ ਨੂੰ ਆਪਣੇ ਰੋਜ਼ ਕੇ ਜੀਵਨ ਵਿੱਚ ਅਪਣਾ ਸਕਦਾ ਹੈ? ਇਹ ਸ਼ਾਇਦ ਆਪਣੇ ਆਪ ਵਿੱਚ ਇੱਕ ਹੋਰ ਗਹਿਰੀ ਵਿਚਾਰ ਦਾ ਵਿਸ਼ਾ ਹੈ।
ਸਹੀ ਗੱਲ ਹੈ। ਇਹ ਸਵਾਲ ਸਾਨੂੰ ਸੋਚਣ ਲਈ ਛੱਡ ਜਾਂਦਾ ਹੈ।
ਇਸੇ ਵਿਚਾਰ ਨਾਲ ਅੱਜ ਦੀ ਇਹ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਗੁਰੂ ਦੇ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ।
Waheguru ਜੀ ਕਾ ਖਾਲਸਾ।
Waheguru ਜੀ ਕੀ ਫਤਿਹ।